ਇਹਨਾਂ ਵੱਲੋਂ ਰਾਈਡਰ ਬਣਾਇਆ ਗਿਆ ਆਲੂ ਦੀਆਂ ਬੇਲਾਂ ਵੱਢਣ ਵਾਲਾ, ਤੇ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ। ਤੇ ਅੱਜ ਬਾਈ ਹੋਣੀ ਮੇਲੇ ਦੇ ਵਿੱਚ ਪੂਰੇ ਛਾਏ ਪਏ ਨੇ, ਤੇ ਇਹਨਾਂ ਵੀਰ ਹੋਣਾਂ ਵੱਲੋਂ ਬਣਾਇਆ ਗਿਆ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ?
ਤੇ ਆਪਣੀ ਹੋਰ ਜਿਹੜੇ ਰਾਈਡਰ ਹੈਗੇ ਨੇ ਆਪਣੇ ਬੇਲਾਂ ਵੱਢਣ ਵਾਲੇ ਮਲਚਰ, ਉਹਨਾਂ ਨਾਲੋਂ ਕੀ ਖਾਸੀਅਤ ਹੈ ਇਹਦੇ ਵਿੱਚ ਹੋਰ?
ਖਾਸੀਅਤ ਵੀਰ ਜੀ, ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਾਰਿਆਂ ਤੋਂ ਮੇਨ ਗੱਲ ਤਾਂ ਵੀਰ ਜੀ, ਜਿਹੜਾ ਉਹ ਪਹਿਲਾਂ ਕਿਸ ਡਿਜ਼ਾਈਨ ਹੋਇਆ ਵਾ ਨਾਮੀ ਕੰਪਨੀ ਦਾ, ਉਹ ਬਾਹਰਲੀ ਟੈਕਨੀਕ ਦੇ ਫਰੰਟ ਤੇ ਪੀਟੀਓ ਤੇ ਚੱਲਣ ਲਈ ਡਿਜ਼ਾਈਨ ਹੋਇਆ ਵਾ। ਆਪਾਂ ਇੰਡੀਆ ਦੇ ਅਕੋਰਡਿੰਗ ਜਾਂ ਪੰਜਾਬ ਦੇ ਕਿਸਾਨਾਂ ਦੀ ਜੋ ਜੋ ਵੀ ਰਿਕੁਆਇਰਮੈਂਟ ਸੀ, ਉਹਨੂੰ ਮੁੱਖ ਰੱਖਦੇ ਹੋਏ ਪਹਿਲਾਂ ਤਾਂ ਆਪਣਾ ਗੇਅਰ ਸਾਰੇ ਤੋਂ ਥੱਲੇ ਆ ਜੀ। ਗੇਅਰ ਥੱਲੇ ਆਉਣ ਨਾਲ ਕੀ ਹੋ ਗਿਆ, ਪੀਟੀਓ ਦੀ ਜਿਹੜੀ ਲੰਬਾਈ ਆ ਉਹ ਘਟ ਗਈ ਕ੍ਰਾਸ ਦੀ। ਜਦ ਲੰਬਾਈ ਘਟ ਗਈ, ਉਹ 'ਚ ਬਲ ਨਹੀਂ ਪੈਂਦਾ, ਮਸ਼ੀਨ ਧੜਕਦੀ ਨਹੀਂ ਹੈਗੀ। ਸਾਰਿਆਂ ਤੋਂ ਮੇਨ ਕੰਮ ਤਾਂ ਇਹ ਆ। ਬਾਕੀ ਫਿਰ ਆਪਣੇ ਜਿਹੜੇ ਬਲੇਡ ਦੇਖੋ, ਆਪਾਂ ਬੋਰਨ ਸਟੀਲ ਦੇ ਲਾਉਂਦੇ ਆ ਤੇ ਕੱਲੇ ਕੱਲੇ ਬਲੇਡ ਦੇ ਵਿੱਚ ਬੁਸ਼ ਆ ਜੀ ਆਪਣੇ। ਵੇਟ ਜੀ ਇਹਦਾ 7 ਕੁਆਂਟਲ ਦੇ ਲਗਭਗ ਆ ਜੀ। ਹਾਂ, ARB ਦਾ ਆਪਾਂ ਬੈਰਿੰਗ ਲਾਉਂਦੇ ਆ ਜੀ। ਇਹੀ ਮਸ਼ੀਨ ਆਪਣੀ 26 ਤੇ ਚੱਲੂਗੀ, 28 ਇੰਚ ਤੇ ਤੇ 30 ਇੰਚ ਤੇ ਚੱਲੂਗੀ ਜੀ। ਖਾਸ ਪੁਲੀ ਪਾਉਂਦੇ ਆ ਜੀ ਆਪਾਂ, ਫੈਨਰ ਦੀ ਪੁਲੀ ਲਾਉਂਦੇ ਆ ਵੀਰ ਜੀ ਆਪਾਂ। ਜਾਣੀ ਕਿ ਜੋ ਬ੍ਰਾਂਡ, ਜੋ ਜੋ ਪ੍ਰੋਡਕਟ ਦੀ ਰਿਕੁਆਇਰਮੈਂਟ ਆ, ਉਹਦੇ ਅਕੋਰਡਿੰਗ ਪਾਏ ਹੋਏ ਨੇ ਜੀ ਆਪਾਂ ਨੇ।